ਸਤਿ ਸ੍ਰੀ ਅਕਾਲ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Mann Farm ਤੇ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਜੁੜਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਦਬਾ ਲਓ। ਜਿਹੜੇ ਵੀਰ ਵੀਡੀਓ ਨੂੰ ਫੇਸਬੁੱਕ ਪੇਜ ਤੇ ਦੇਖ ਰਹੇ, ਪੇਜ ਨੂੰ ਫੋਲੋ ਕਰ ਲਓ। ਦੋਸਤੋ, ਅੱਜ ਖੜੇ ਆ ਬਾਈ ਸੀਨੇ ਕੋਲੇ ਪਿੰਡ ਸਹਿਣੇ। ਸਹਿਣਾ ਦੋਸਤੋ ਬਰਨਾਲਾ ਤੋਂ ਭਦੌੜ ਰੋਡ ਤੇ ਪੈ ਜਾਂਦਾ। ਬਾਈ ਦਾ ਘਰ ਹੈ, ਬੀਬੜੀਆਂ ਮਾਈਆਂ ਦਾ ਮੇਲਾ ਲੱਗਦਾ ਉਸ ਦੇ ਨਜ਼ਦੀਕ। ਬਾਈ ਕੋਲੇ ਦੋਸਤੋ ਮੂੰਹੋਂ ਖੀਰਾ, ਨੀਲੀ ਰਾਵੀ ਨਸਲ ਚ, ਪੰਜ ਕਲਿਆਣਾ ਚ ਬਹੁਤ ਹੀ ਸੋਹਣਾ ਕੱਟਾ। 1.5 ਕੁ ਸਾਲ ਦੀ ਉਮਰ ਆ ਦੋਸਤੋ। ਬਹੁਤ ਹੀ ਸੋਹਣਾ, ਸਿੰਗਾਂ ਸੁੰਗਾਂ ਦਾ ਵੀ ਬਹੁਤ ਸੋਹਣਾ ਦੋਸਤੋ, ਮੂੰਹ ਮਹਾਂਦਰੇ ਦਾ, ਸਰੀਰਕ ਢਾਂਚਾ ਬਹੁਤ ਹੀ ਵਧੀਆ। ਬਾਕੀ ਦੋਸਤੋ ਟੈਸਟੀਕਲ ਵੀ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਬਹੁਤ ਸਹੀ ਹੈ, ਕਿਸੇ ਦੀ ਪਾਸਿਓਂ ਕੋਈ ਕਮੀ ਨਹੀਂ। ਬਾਕੀ ਦੋਸਤੋ ਬਾਈ ਦਾ ਮੋਬਾਈਲ ਨੰਬਰ ਚੱਲਦਾ ਹੈ ਸਕਰੀਨ ਤੇ ਸੀਨੇ ਦਾ, 82888 11219, 82888 11219। ਜਿਸ ਕਿਸੇ ਵੀਰ ਦੇ ਪਸੰਦ ਆਉਂਦਾ ਹੈ, ਇਸ ਨੰਬਰ ਤੇ ਬਾਈ ਨਾਲ ਤੁਸੀਂ ਕਨੈਕਟ ਕਰ ਲਿਓ। ਬਾਈ ਦਾ ਵਪਾਰ ਦਾ ਕੰਮ ਹੈ ਦੋਸਤੋ, ਪਸ਼ੂ ਡੰਗਰ ਬਾਈ ਕੋਲ ਡੇਲੀ ਆਉਂਦੇ ਜਾਂਦੇ ਰਹਿੰਦੇ ਨੇ। ਬਾਕੀ ਤੁਸੀਂ ਕੋਈ ਵੀਡੀਓ ਬਣਾਉਣੀ ਹੈ, ਤੁਸੀਂ ਸਾਡੇ ਨਾਲ ਕਨੈਕਟ ਕਰ ਸਕਦੇ ਹੋ। ਸਾਡਾ ਮੋਬਾਈਲ ਨੰਬਰ ਵੀ ਸਕਰੀਨ ਤੇ ਚੱਲ ਰਿਹਾ ਦੋਸਤੋ, 88472 26167, 88472 26167। ਜੇ ਕੋਈ ਵੀਡੀਓ ਬਣਾਉਣੀ, ਤੁਸੀਂ ਸਾਡੇ ਨਾਲ ਕਨੈਕਟ ਕਰ ਸਕਦੇ ਹੋ ਦੋਸਤੋ। ਬਾਕੀ ਕੋਈ ਨੀਲੀ ਰਾਵੀ ਨਸਲ ਦਾ ਕੱਟਾ ਕੱਟੀ ਖਰੀਦਣਾ ਹੈ, ਉਹ ਵੀ ਆਪਾਂ ਵੇਚ ਖਰੀਦ ਕਰਦੇ ਰਹਿੰਦੇ ਹਾਂ ਦੋਸਤੋ, ਤੁਸੀਂ ਸਾਡੇ ਨਾਲ ਕਨੈਕਟ ਕਰ ਸਕਦੇ ਹੋ। ਜਿਸ ਕਿਸੇ ਵੀਰ ਨੂੰ ਪਸੰਦ ਆਊ, ਆਪਣੀ ਤਸੱਲੀ ਕਰਕੇ ਬਾਈ ਸੀਨੇ ਕੋਲੋਂ ਇਹ ਨਗ ਖਰੀਦ ਸਕਦਾ ਹੈ। ਧੰਨਵਾਦ ਦੋਸਤੋ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ।
ਆਉਣਾ ਮੈਂ ਵੀ ਇੱਧਰ ਨੂੰ।